ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪਿੰਡ ਕਾਜੀਕੋਟ, ਸ਼ਹਿਰ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ, ਤਰਨਤਾਰਨ ਸ਼ਹਿਰ ਦੇ ਵਿੱਚ ਹੀ ਆ ਜਿਹੜਾ ਵੀਰ ਜੀ ਹੁਣਾਂ ਦਾ ਬਾਈਪਾਸ ਤੇ ਆ ਜਿਹੜਾ ਕੰਗ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਆ ਬਲਰਾਜ ਸਿੰਘ ਜੀ ਹੁਣਾਂ ਕੋਲ। ਤੇ ਚੰਗੀਆਂ ਟੌਪ ਕਲਾਸ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ, ਦੁੱਧ ਤਿਆਰ ਤੇ ਤੇ ਮਗਰ ਵੀ ਚੰਗੇ ਟੀਕੇ ਦੀਆਂ ਕੱਟੀਆਂ ਵਾ ਜਿਹੜੀਆਂ। ਅੱਜ ਇਹ ਆ ਵੀ ਜਿਹੜੇ ਵੀਰ ਸ਼ੌਕੀਨ ਆ ਨਾ ਚੰਗੀ ਚੀਜ਼ ਰੱਖਣ ਦੇ, ਅੱਜ ਉਹਨਾਂ ਵੀਰਾਂ ਵਾਸਤੇ ਆ ਵੀ ਜਿੰਨਾ ਦੁੱਧ ਵੀ ਚੋਣਾ ਵਾ ਤੇ ਸਫਾਈਆਂ ਵੀ ਪੂਰੀਆਂ ਹੋਣ ਤੇ ਮਗਰ ਵੀ ਕੱਟੀਆਂ ਹੋਣ ਤੇ ਝੋਟੀਆਂ ਵੀ ਨਵੀਆਂ ਹੋਣ, ਤੇ ਅੱਜ ਉਹਨਾਂ ਵੀਰਾਂ ਵਾਸਤੇ ਜਾਨਵਰ ਲੈ ਕੇ ਆਏ ਆ। ਤੇ ਬਾਕੀ ਕੋਈ ਵੀਰ ਵੀਡੀਓ ਪੂਰੀ ਵੇਖੇ। ਤੇ ਦੋਵੇਂ ਸੂਈਆਂ ਵਾ ਤੇ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਭਾਵੇਂ ਆਪਣਾ ਕੰਡਾ ਲਿਆਓ, ਲੀਟਰ ਲਿਆਓ, ਦੋ ਡੰਗ ਚੋਵੋ, ਚਾਰ ਡੰਗ ਚੋਵੋ, ਪਰ ਤਸੱਲੀ ਇੱਥੋਂ ਕਰਕੇ ਖੜੋ, ਕਿਉਂਕਿ ਜਿਹੜੇ ਵੀਰ ਨੇ ਪੈਸੇ ਖਰਚਣੇ ਆ ਉਹਨਾਂ ਦਾ ਫਰਜ਼ ਬਣਦਾ ਹੈ ਆਪਣੀਆਂ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦਣਾ। ਬਾਕੀ ਸਾਡੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਜੀ?
ਹਾਂ, ਠੀਕ ਠਾਕ ਜੀ, ਬਹੁਤ ਵਧੀਆ।
ਚਲੋ ਬਹੁਤ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ ਫਿਰ।
ਨਾਮ ਬਲਰਾਜ ਸਿੰਘ ਹੈ ਜੀ ਤੇ ਪਿੰਡ ਸ਼ਹਿਰ 'ਚ ਹੀ ਹੈ, ਬਾਹਰ-ਬਾਹਰ ਕਾਜੀਕੋਟ।
ਹਾਂਜੀ ਹਾਂਜੀ।
ਹਾਂਜੀ, ਪੁਲਿਸ ਲਾਈਨ ਦੇ ਲਾਗੇ।
ਠੀਕ ਹੈ ਜੀ।
ਹਾਂਜੀ, ਤੇ ਫੋਨ ਨੰਬਰ ਹੈਗਾ ਤਿਰਾਸੀ ਸੱਠ ਬੱਤੀ ਸੱਠ ਤੇਤੀ।
ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਵਾ ਮਤਲਬ ਅੰਮ੍ਰਿਤਸਰ ਤੋਂ ਤਰਨਤਾਰਨ ਰੋਡ ਆਉਂਦਾ, ਰੋਡ ਦੇ ਉੱਪਰ ਮਮਤਾ ਨਿਕੇਤਨ ਸਕੂਲ ਦੇ।
ਹਾਂ, ਮਮਤਾ ਨਿਕੇਤਨ ਸਕੂਲ ਤੋਂ ਸਿੱਧਾ ਮੰਡੀ ਵਾਲਾ ਸੂਆ ਘਰੇ ਜਾਂਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਜ਼ਿਆਦਾਤਰ ਤੇ ਪਤਾ ਚਲੋ ਜਿਹੜਾ ਨਵਾਂ ਵੀਰ ਭਰਾ ਨੇ ਵੇਖਣੀ ਉਹਨੂੰ ਮਤਲਬ।
ਇੱਕ ਪਾਸੇ ਝਬਾਲ ਵਾਲਾ ਰੋਡ ਤੇ ਇੱਕ ਪਾਸੇ ਅੰਮ੍ਰਿਤਸਰ ਵਾਲਾ ਰੋਡ ਹਨਾ।
ਹਾਂਜੀ, ਝਬਾਲ ਵਾਲਾ ਰੋਡ ਹੈ। ਹਾਂਜੀ।
ਠੀਕ ਹੈ। ਤੇ ਅੱਜ ਦੇ ਚੰਗੇ ਪੀਸ ਲੱਭ ਲੱਭ ਕੇ ਲਿਆਂਦੇ ਜੇ।
ਹਾਂਜੀ ਹਰਪ੍ਰੀਤ ਜੀ, ਪੂਰੇ ਨਗੀਨੇ ਆ ਜੀ, ਇਹਦੋਂ ਉੱਪਰ ਤੇ ਰੱਬ ਦਾ ਨਾਂ ਹੀ ਆ ਜੀ ਹਰਪ੍ਰੀਤ ਜੀ।
ਬ- ਬੜੇ ਚਿਰਾਂ ਬਾਅਦ ਹੁਣ ਫੇਰ ਇਹੋ ਜਿਹੇ ਜਾਨਵਰ ਆਏ ਤੁਹਾਡੇ ਕੋਲ ਵੀ, ਇਹੋ ਜਿਹੇ ਘੱਟ ਹੀ ਆਉਂਦੇ ਆ।
ਹਾਂਜੀ ਹਾਂਜੀ, ਬੜੇ ਚਿਰ ਮਿਲਦਾ ਹੀ ਨਹੀਂ ਜੀ, ਇਹਦੇ ਪੀਸ ਹੀ ਕਿਤੇ ਬਹੁਤ ਘੱਟ ਹੁੰਦਾ ਇਹਦੇ ਨਾਲ ਦਾ।
ਹਾਂਜੀ ਹਾਂਜੀ, ਠੀਕ ਹੈ।
ਆਉਂਦੀਆਂ ਮਤਲਬ ਪੱਚੀ ਕਿਲੋ ਵਾਲੀਆਂ ਵੀ ਆਉਂਦੀਆਂ, ਛੱਬੀ ਵਾਲੀਆਂ ਆਉਂਦੀਆਂ, ਬਾਈ ਵਾਲੀਆਂ ਆਉਂਦੀਆਂ, ਪਰ ਜੋ ਇਹ ਚੀਜ਼ਾਂ ਉਹ ਨਹੀਂ ਆਉਂਦੀਆਂ।
ਹਾਂਜੀ, ਸਫਾਈਆਂ ਜੋ ਹਨਾ।
ਹਾਂ, ਹੁਣ ਇਹ ਦੂਜੀ ਮਤਲਬ ਹੋਰ ਮੱਝ ਵਿਖਾਊਂਗਾ ਤੈਨੂੰ ਵੀਹ ਕਿਲੋ ਵਾਲੀ ਆ ਤੇ ਉਹ,
ਹਾਂਜੀ ਹਾਂਜੀ। ਹਜੇ ਹੋਰ ਮੱਝਾਂ ਵਾ, ਚਾਰ ਮੱਝਾਂ ਵੱਖਰੀਆਂ ਪਾਉਣੀਆਂ ਵਾ ਹੁਣ।
ਹਾਂ, ਉਹ ਵੱਖਰੀ ਬਣਾਉਣੀ, ਉਹ ਚੀਜ਼ ਹੋ ਰਿਹਾ, ਇਹ ਚੀਜ਼ਾਂ ਹੀ ਹੋ ਰਿਹਾ ਜੀ।
ਹਾਂਜੀ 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 ਹਾਂਜੀ।
ਹਾਂਜੀ
ਤੇ ਇਹ ਹੈਗੀਆਂ ਵਾ ਕਿ ਜਿੰਨੇ ਸ਼ੌਂਕ ਤੇ ਕੰਮ ਕਰਨਾ, ਬਰੀਡ ਤੇ ਕੰਮ ਕਰਨਾ, ਉਹਨਾਂ ਵੀਰਾਂ ਵਾਸਤੇ ਆ ਜਿਹੜੀਆਂ ਗਾਂ ਵੀ ਚੰਗੇ ਬੱਚੇ ਲੈਣੇ ਆ, ਗਾਂ ਵੀ ਚਾਰ ਸੂਏ ਚੋਣੇ ਆ। ਤੇ ਬਾਕੀ ਇਹ ਆ ਵੀ ਦੋਵੇਂ ਸੂਈਆਂ ਵਾ, ਚੋ ਚੋ ਚਵਾ ਕੇ ਤੁਹਾਡੇ ਘਰੋਂ ਖੜੇ ਹਨਾ ਤਸੱਲੀ ਕਰਕੇ ਜੀ।
ਹਾਂਜੀ, ਦੋਵੇਂ ਸੂਈਆਂ ਜੀ। ਹਾਂਜੀ, ਇੱਕ ਡਬਲ ਫਾਇਦਾ ਇਹ ਜੀ, ਮਗਰ ਕੱਟੀਆਂ ਵਾ, ਜਿੱਦਾਂ ਦੀਆਂ ਮਾਵਾਂ ਉਦਾਂ ਦੀਆਂ ਕੱਟੀਆਂ, ਚੰਗੇ ਸੇਵਾਂ ਦੀਆਂ।
ਤੇ ਕੱਟੀਆਂ ਵੀ, ਕੱਟੀਆਂ ਮਾਵਾਂ ਤੋਂ ਵੀ ਗਾਂ ਵਾ।
ਇਹ ਅਰਜਨ ਕੁੰਗੜ ਦੀ ਆ।
ਅੱਛਾ, ਠੀਕ ਆ।
ਹਾਂ, ਕੱਟੀ। ਹਾਂਜੀ,
ਤੇ ਉਹ ਉਹ ਦੱਸਣ ਦੇ ਸੀ ਉਹ ਕਾਹਦੀ ਸੀ?
ਉਹ ਨਵਾਬ ਦੀ।
ਅੱਛਾ, ਉਹਦੀ ਨਵਾਬ ਦੀ ਤੇ ਇੱਕ ਦੀ ਅਰਜਨ ਘੁੰਗੜ ਦੀ ਆ।
ਹਾਂਜੀ, ਉਹਦੀ ਨਵਾਬ ਦੀ, ਤੇ ਦੋ ਮਗਰ ਕੱਟੀਆਂ ਜੀ।
ਤੇ ਦੋਵਾਂ ਮਗਰ ਹੀ ਕੱਟੀਆਂ ਵਾ, ਆਪ ਵੀ ਕੱਟੀਆਂ ਤੇ ਮਗਰ ਵੀ ਕੱਟੀਆਂ।
ਹਾਂਜੀ, ਇੰਨੇ ਵਧੀਆ ਮੱਝਾਂ ਦੀਆਂ ਝੋਟੀਆਂ ਦੀਆਂ ਕੱਟੀਆਂ ਜਿਹੜੀਆਂ ਵਾ ਨਾ, ਕੋਈ ਵੇਚਣਾ ਚਾਹਵੇ ਪੰਜਾਹ ਹਜ਼ਾਰ ਦੀ ਕੱਟੀ ਹੁਣ ਵਿਕਦੀ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਤੇ ਜਿਹਨੇ ਤਿਆਰ ਕਰਨੀ ਆ ਗਾਂ, ਬਰੀਡ ਵੀ ਤਿਆਰ ਹੋਣੀ ਹੈ ਇਹਨਾਂ ਤੋਂ, ਜਿਹਨੇ ਬਰੀਡ ਤੇ ਕੰਮ ਕਰਨਾ ਵਾ, ਕਿਉਂਕਿ ਮਗਰ ਵੀ ਕੱਟੀਆਂ ਵਾ ਤੇ ਆਪ ਵੀ ਝੋਟੀਆਂ ਚੰਗੀਆਂ ਵਾ।
ਹਾਂਜੀ, ਤੇ ਹੋਣੀ ਆ ਜੀ, ਹੋਣੀ। ਹਾਂ ਹਰਪ੍ਰੀਤ ਜੀ, ਚਾਰ ਚਾਰ ਕਿਲੋ ਗਾੜ ਹੀ ਹੋਊਗੀ, ਅਗਲੇ ਦਿਨਾਂ ਦਾ ਦੁੱਧ ਹੀ ਚਾਰ ਚਾਰ ਕਿਲੋ ਹੋਊਗਾ ਜੀ।
ਅੱਛਾ। ਤੇ ਸੂਆ ਇਹਦਾ?
ਸੂਆ ਪਹਿਲਾ, ਛੇ ਦੰਦ ਆ ਜੀ
ਅੱਛਾ, ਇਹ ਛੇ ਦੰਦ ਆ ਤੇ ਸੂਆ ਪਹਿਲਾਂ ਹੀ ਆ।
ਪਹਿਲਾ। ਹਾਂਜੀ, ਦੁੱਧ ਹੈਗਾ ਬਾਈ ਕਿਲੋ, ਕੰਡੇ ਦੇ ਰੱਖਦੀ ਆ, ਵੱਧ ਹੋ ਸਕਦਾ, ਅੱਧਾ ਕਿਲੋ ਘੱਟ ਨਹੀਂ ਸਕਦਾ।
ਅੱਛਾ ਅੱਛਾ, ਬਾਈ ਕਿਲੋ ਬਿਲਕੁਲ ਰੈਡੀ,
ਹਾਂਜੀ, ਬਿਲਕੁਲ ਵੱਧ ਆ, ਘੱਟ ਨਹੀਂਗਾ।
ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰ ਲੇ।
ਹਾਂ, ਆਪਣੀ ਤਸੱਲੀ ਕਰੇ, ਦੋ ਟਾਈਮ ਤਿੰਨ ਟਾਈਮ, ਰਹਿਣ ਦਾ ਵੀ ਹੈਗਾ, ਰਹਿ ਕੇ ਚੋਲੇ ਦੋ ਟਾਈਮ, ਦੂਰ ਵਾਲਾ ਕੋਈ।
ਠੀਕ ਹੈ ਜੀ, ਤੋਰੋ ਹਾਂ ਫਿਰ ਇੱਕ ਰੀਨ।
ਖੋਲੋ
ਇਹ ਆ ਵੀ ਹੁਣ ਜਿਸ ਤਰ੍ਹਾਂ ਤੁਸੀਂ ਕਹਿੰਦੇ ਜੇ।
ਇਹਨੂੰ, ਇਹ ਥਣ ਥੂਣ ਸਾਰਾ ਕੁਝ ਵਿਖਾਲ ਵੀ ਕੀ ਚੀਜ਼ਾਂ ਨੇ।
ਹਾਂਜੀ, ਇਹ ਬਾਕੀ ਅਗਲੇ ਦੀ ਜੀ ਵੀ ਜ਼ਿੰਮੇਵਾਰੀ ਬਣਦੀ ਆ ਵੀ ਆਪਣੀਆਂ ਚੀਜ਼ਾਂ ਵੇ।
ਉਹਦੀ ਜ਼ਿੰਮੇਵਾਰੀ ਜੀ, ਆਪਾਂ ਨੇ ਵੀਡੀਓ ਬੋਲਤਾ, ਉਹਦੀ ਮਰਜ਼ੀ ਚੋਵੇ, ਦੋ ਡੰਗ ਚੋਵੇ, ਤਿੰਨ ਦਿਨ ਚੋਵੇ, ਆਪਣੀ ਰਹਿ ਕੇ ਤਸੱਲੀ ਕਰੇ।
ਹਾਂਜੀ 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 ਹਾਂ, ਬਾਕੀ ਅਗਲੇ ਦੀ ਜ਼ਿੰਮੇਵਾਰੀ ਆ ਆਪਣੀਆਂ ਚੀਜ਼ਾਂ ਚਵਾਈ ਕਰਕੇ।
ਹਾਂ ਹਾਂ, ਬਾਕੀ ਇਹ ਪਰਖ ਵਾਲੇ ਨੇ ਖਾਣੀਆਂ ਜੀ, ਕਿਸੇ ਨੇ।
ਜਿਹੜੇ ਵੀਰਾਂ ਨੂੰ ਪਰਖਿਆ, ਜਿਸ ਤਰ੍ਹਾਂ ਕਿ
ਹਾਂ, ਉਹਨੇ ਹੀ ਖਾਣੀਆਂ। ਇਹਦਾ ਥਣ ਲੇਵਾ, ਅਗਲੇ ਥਣ ਵਿਖਾਓ, ਮਗਰਲਾ ਵਿਖਾਓ, ਕੀ ਕੀ ਭਾਗ ਲਾਏ ਵਾਹਿਗੁਰੂ ਨੇ।
ਕਹਿੰਦੇ ਹੁੰਦੇ ਫੁੱਟ ਫੁੱਟ ਤੇ ਥਣ ਲੱਗਾ, ਅੱਜ ਤੁਹਾਨੂੰ ਉਹ ਚੀਜ਼ਾਂ ਵਿਖਾਉਣੇ। ਆਹ ਦੇਖ ਸਕਦੇ ਜੀ, ਪੂਰੀ ਵੱਡੀ ਝੋਟੀਆਂ ਜਿ। ਲੈ ਜਾਓ ਉਧਰ ਨੂੰ, ਲੈ ਜਾਓ ਇੱਕ ਵਾਰੀ ਤੋਰ ਦਿਓ ਚੰਗੀ ਤਰ੍ਹਾਂ।
ਨਹੀਂ ਕੋਈ ਨਹੀਂ।
ਥੋੜਾ ਡਰਦੀਆਂ ਡਰਦੀਆਂ ਜੀਆਂ ਵਾ।
ਹਾਂ,
ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਆ। ਲੈ ਜਾ ਕਰਿਓ ਉੱਥੋਂ ਘੁਮਾ ਲਿਓ। ਬਾਕੀ ਝੋਟੀਆਂ ਪੂਰੀਆਂ ਜਾਨ ਚ ਆ, ਇਕੱਲੇ ਜਾਣੇ ਤਾਂ ਤੋਰਦੀਆਂ ਵੀ ਔਖੀਆਂ। ਸਟਰਕਚਰ ਵੀ ਚੰਗਾ ਹੈ, ਬੋਡੀ weight ਵੀ ਚੰਗਾ ਹੈ, ਬਾਕੀ ਮੂੰਹ ਮੱਥੇ ਦੀਆਂ ਵੀ ਸੋਹਣੀਆਂ ਹੈ, ਮਗਰ ਵੀ ਚੰਗੀਆਂ ਕੱਟੀਆਂ। ਬਾਕੀ ਇਹੋ ਜਿਹੀਆਂ ਚੀਜ਼ਾਂ ਪਿੱਛੋਂ ਵੀ ਪੈਸੇ ਲੱਗ ਕੇ ਹੀ ਆਉਂਦੀਆਂ ਵਾ ਤੇ ਗਾਂਹ ਵੀ ਪੈਸੇ ਲੱਗ ਕੇ ਹੀ ਜਾਂਦੀਆਂ ਵਾ, ਕਿਉਂਕਿ ਅਣਜਾਣ ਬੰਦਾ ਇਹੋ ਜਿਹੀ ਝੋਟੀ ਤਿਆਰ ਨਹੀਂ ਕਰ ਸਕਦਾ।
ਵਿੱਥੀ ਵਿਖਾ ਲਓ ਜੀ।
ਆਹ ਦੇਖ ਸਕਦੇ ਜੇ, ਥੋੜਾ ਡਰਦੀ ਆ ਸਾਡੇ ਕੋਲੋਂ। ਤੇ ਮਿਲਕਮੇਨ ਵੀ ਦੇਖ ਸਕਦੇ,
ਆਹ ਵਿਖਾ ਵੀ ਵਿੱਥੀ ਤੇ ਬਹੁਤ ਫੋ- ਅਗਲਾ ਪਿਛਲੇ ਥਣ ਦਾ ਗਿਆ ਵੀ ਇੱਕ ਫੁੱਟ ਦਾ ਆਵੇ ਅਗਲਾ ਇੱਥੇ ਤੇ ਮਗਰਲਾ ਮਗਰੂ ਜੀ ਦਾ ਆ ਉੱਥੋਂ ਦਿਖੇਗਾ।
ਆਹ ਦੇਖ ਸਕਦੇ। ਹਾਂਜੀ, ਆਹ ਮਿਲਕਮੇਨ ਇਹਦੇ ਦੇਖ ਸਕਦੇ, ਆਹ ਦੇਖ ਸਕਦੇ ਜੇ, ਦੂਰ ਦੂਰ ਜਿਹੜੇ ਥਣ ਲੱਗੇ ਇਹਦੇ ਬਿਲਕੁਲ ਹੀ। ਬਾਕੀ ਕੋਈ ਵੀਰ ਆਣ ਕੇ ਵੇਖੇ ਇੱਥੇ। ਤੇ ਆਹ ਕੱਟੀ ਇਹਦੀ ਮਗਰ ਦੇਖ ਸਕਦੇ ਜੇ, ਪਲੀ ਪਲੋਸੀ ਕੱਟੀ ਆ ਮਗਰ, ਦੁੱਧ ਵੀ ਕੱਟੀ ਦੇ ਵੀ ਚੰਗਾ ਛੱਡਿਆ ਦੁੱਧ।
ਹਾਂਜੀ
ਤੇ ਕਰੀਆ ਪਿੱਛੋਂ ਹੀ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਥਣ ਪਿੱਛੋਂ, ਬਿਲਕੁਲ ਹੱਥ ਦੀ ਚਵਾਈ ਵਾਲਾ ਥਣ ਆ। ਤੇ ਪ੍ਰੋਪਰ ਹੁਣ ਦੁੱਧ ਤੇ ਆ ਗਈਆਂ ਵਾ ਜਿਹੜੀਆਂ।
ਹਾਂਜੀ,
ਤੇ ਮੁੱਲ ਫਿਰ?
ਮੁੱਲ ਦੇ ਲੱਭਣ ਜਾਓ ਜੀ ਹਰਪ੍ਰੀਤ ਜੀ, ਜਿੱਦਾਂ ਦੀਆਂ ਚੀਜ਼ਾਂ ਪੰਜ ਲੱਖ ਦੀ ਨਹੀਂ ਲੱਭ ਸਕਦੀ ਝੋਟੀ ਇਹ ਜੀ, ਜੋ ਇਹਨੂੰ ਥਣ ਚੱਡਾ ਲੱਗਾ ਜੀ, ਤੇ ਚਵਾਈ ਤੇ ਜੀ ਕਰਦਾ ਉੱਠੋ ਹੀ ਨਾ।
ਹਾਂਜੀ, ਬਾਕੀ ਉਹੀ ਗੱਲ ਤਾਂ ਹੂੰ ਠੀਕ ਆ,
ਹਾਂਜੀ, ਮੋਗੇ ਵਰਗੀ ਚਵਾਈ ਆ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਹੁਣ ਚਲੋ ਮਤਲਬ ਥੋੜਾ ਬਹੁਤਾ ਰੱਖ ਕੇ ਸਾਢੇ ਤਿੰਨ ਕਰ ਲਈਏ।
ਨਹੀਂ, ਸਾਢੇ ਤਿੰਨ ਨਾ ਕਰੀਏ, ਥੋੜਾ ਕੁ ਕਰ ਲਈਏ ਜਾਇਜ਼।
ਹਰਪ੍ਰੀਤ ਜੀ, ਮਤਲਬ ਜੋ ਦੇਣ ਲੈਣ ਇਹਦਾ ਤਿੰਨ ਲੱਖ ਰੁਪਏ ਦਾ ਜੀ।
ਅੱਛਾ, ਤਿੰਨ ਲੱਖ ਦੇ।
ਹਾਂ, ਚੋਵੇ ਭਾਵੇਂ ਤਿੰਨ ਦਿਨ ਚੋਂਦਾ ਰਵੇ ਕੋਈ, ਬਾਈ ਕਿਲੋ ਦੁੱਧ ਵੱਧ ਹੋਊਗਾ, ਅੱਧਾ ਕਿਲੋ ਘੱਟ ਨਹੀਂ ਹੋਊਗਾ।
ਅੱਛਾ ਅੱਛਾ,
ਹਾਂ, ਅਸੀਂ ਤਾਂ ਰੋਜ਼ ਮਿਣਦੇ ਆ ਜੀ ਆਈਆਂ, ਮਤਲਬ ਇਹ 'ਚ ਤਿੰਨ ਦਿਨ ਹੋਏ ਆਈਆਂ ਨੂੰ।
ਠੀਕ ਆ। ਤਿੰਨ ਦਿਨ ਤੁਸੀਂ ਚੋਲੀਆਂ ਘਰੇ ਹਨਾ?
ਹਾਂਜੀ, ਉੱਥੋਂ ਦੋ ਟਾਈਮ ਚੋ ਕੇ ਲਿਆਂਦੀਆਂ, ਹੁਣ ਸਾਡੇ ਵੀ ਮਤਲਬ ਠੀਕ ਹੀ ਰਹੀਆਂ, ਘਟੀਆਂ ਨਹੀਂ ਇਹਨਾਂ।
ਅੱਛਾ, ਇਹ ਦੋਵੇਂ ਕਿਹੜੇ ਏਰੀਏ ਚੋਂ ਆਈਆਂ ਵਾ?
ਇਹ ਆਈਆਂ ਭਵਾਨੀ ਤੋਂ ਜੀ।
ਇਹ ਭਵਾਨੀ ਤੋਂ ਦੋਵੇਂ ਆਈਆਂ ਹੈ।
ਹਾਂ, ਭਵਾਨੀ ਤੋਂ ਆਈਆਂ, ਹਰਿਆਣਾ।
ਠੀਕ ਹੈ ਜੀ।
ਹਾਂਜੀ,
ਤੇ ਹੋਰ ਕਰ ਦਈਏ ਮਾਨ।
ਚਲੋ ਕਰ ਦੋ ਜੋ ਤੁਹਾਨੂੰ ਚੰਗਾ ਲੱਗਦਾ
ਆਪ ਹੀ ਥੋੜਾ ਕੁ ਕਰ ਦਈਏ,
ਕਰ ਦੋ।
ਪੰਜੀ ਹਜ਼ਾਰ ਡਾ ਦਈਏ।
ਪੱਚੀ ਨਾ ਡਾਓ ਇੰਨਾ, ਤੁਸੀਂ ਤਾਂ ਉਤਲੇ ਸਾਰੇ ਡਾਦੇ ਲੱਗੇ।
ਜਾਣ ਦੀ ਕੁਛ ਨਹੀਂ ਹੁੰਦਾ, ਜਾਣ ਦੀ ਕੁਛ ਨਹੀਂ ਹੁੰਦਾ।
ਹਾਂਜੀ
ਦੋ ਪਝੱਤਰ ਦੀਆਂ ਹੀ
ਹਰਪ੍ਰੀਤ ਜੀ, ਹਾਂ ਨਾ ਹੋਊਗੀ ਫਿਰ ਦੋ ਪਝੱਤਰ ਦੀ, ਆਏ ਗਏ ਦਾ ਥੋੜਾ ਬਹੁਤਾ ਮਾਨਤਾਨ ਹੋਊ।
ਫਿਰ ਛੋਟ ਕੇ ਥੋੜੀ ਕੁ ਹੋਰ ਛੋਟ ਕਰ ਦਈਏ ਫਿਰ
ਨਹੀਂ ਥੋੜੀ ਹੋਰ ਨਹੀਂ ਹੋਣਾ ਹਰਪ੍ਰੀਤ ਜੀ, ਨਹੀਂ ਹੋਣੀ ਜੀ ਹਰਪ੍ਰੀਤ, ਹੋਣੀ ਨਹੀਂ ਹੋਣੀ ਹੋਣੀ ਹੁਣ ਠੀਕ ਹੈ, ਦੋ ਪਝੱਤਰ ਰੁਪਏ ਤੇ ਜਾਵਾਂਗਾ ਨਾ
ਪੰਜ ਹਜ਼ਾਰ, ਪੰਜ ਹਜ਼ਾਰ ਛੋਟ ਹੋਰ ਥੋੜੀ ਕੁ। ਦੋ ਦੋ ਸੱਤਰ ਦੀਆਂ ਜਾਣ ਦੋ। ਹੁਣ ਛੋਟ ਵੀ ਇਹ 'ਚ ਪੰਜ ਸੌ ਨਾਲ ਤੇ ਹੋਣੀ ਨਹੀਂ ਹੈ, ਪੰਜ ਪੰਜ ਹਜ਼ਾਰ ਨਹੀਂ ਹੋਣੀ ਹੈ।
ਫਿਰ, ਹਾਂ ਨਾ ਹੀ ਹੋਊਗੀ ਜੀ ਹੁਣ ਮਤਲਬ ਦੋ ਸੱਤਰ ਦੀ।
ਅੱਛਾ, ਕੋਈ ਨਹੀਂ, ਬਾਕੀ ਮੌਕੇ ਤੇ ਕੋਈ ਫੋਨ ਲਾਵੇ ਕਰਦੇ ਮੈਂ।
ਕਿਉਂ ਵੇਖਣਾ ਜਿਹੜੇ ਭਾਈ ਮੇਰੇ ਨਾਲ ਜੁੜੇ ਉਹ ਆਏ ਆ ਘਰ, ਮਤਲਬ ਉਹ ਮਤਲਬ ਇੰਨੇ ਪੈਸੇ ਦੇ ਢਾਈ ਢਾਈ ਉਹ ਲਾਉਂਦੇ ਰਹੇ ਤੇ ਉਹਨਾਂ ਨਾ ਮਤਲਬ ਇੰਨੇ ਦੇ ਮਤਲਬ ਦਸ ਵੀਹ ਹਜ਼ਾਰ ਦੇ ਨੂੰ ਛੱਡਦਾ।
ਹਾਂਜੀ ਹਾਂਜੀ। ਅੱਛਾ ਅੱਛਾ, ਬਾਕੀ ਚਲੋ ਕੋਈ ਫੋਨ ਲਾਵੇ ਫਿਰ ਵੀ ਉਨੇ ਕੀ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ, ਨਹੀਂ ਉੱਨੀ ਕੀ ਹੋਣਾ ਹਰਪ੍ਰੀਤ, ਕੀ ਹੋਣੀ ਦੋ ਸੱਤਰ ਆ ਹੁਣ, ਉੱਨੀ ਕੀ ਨਹੀਂ ਹੋਣੀ, ਉਹ ਲਾਵੇ ਫੋਨ ਜਿਹੜੀ ਉਹਨਾਂ ਨੂੰ ਵਾਰਾ ਕਰ।
ਅੱਛਾ, ਚਲੋ ਫਿਰ ਵੀ ਆ ਠੀਕ ਹੈ। ਬਾਕੀ ਚਲੋ ਜਿਹੜਾ ਕੋਈ ਸ਼ੌਕੀਨ ਵੀਰ ਹੋਊਗਾ, ਚਾਹਵਾਨ ਹੋਊਗਾ, ਫੋਨ ਲਾਵੇ, ਕੋਈ ਨਹੀਂ ਮੌਕੇ ਤੇ ਹੋ ਜਾਊਗਾ ਸੌਦਾ।
ਹਾਂਜੀ ਹਾਂਜੀ, ਚੋ ਖੁੱਲੀ ਵੀ ਸਕਦਾ ਜੀ, ਸਾਈ ਤੋਂ ਬਿਨਾਂ ਵੀ ਖੋਲ ਚੋ ਸਕਦਾ, ਚੋ ਸਾਈ ਤੋਂ ਬਿਨਾਂ ਵੀ ਸਕਦਾ।
ਅੱਛਾ, ਸਾਈ ਤੋਂ ਬਿਨਾਂ। ਅੱਛਾ, ਭਾਵੇਂ ਕਿਸੇ ਨੇ ਸੌਦਾ ਕੀਤਾ ਨਹੀਂ ਕੀਤਾ, ਚੋਲੇ ਆਣ ਕੇ ਤੇ ਜੇ ਮੰਨ ਲਓ ਰਹਿ ਜੇ ਉਦੋਂ ਤੱਕ ਤੇ ਫਿਰ ਆਪਣਾ ਸੌਦਾ ਕਰ ਲੇ, ਹਨਾ?
ਹਾਂ, ਭਾਵੇਂ ਨਹੀਂ ਕੀਤਾ ਚੋ ਸਕਦਾ ਜੀ। ਹਾਂ ਚੋ ਲੈ ਆਣਗੇ, ਹਾਂ ਸੌਦਾ ਕਰ ਰਹੇ। ਠੀਕ ਹੈ।
ਠੀਕ ਹੈ ਜੀ। ਖੁੱਲੀ ਚ ਕੋਈ ਚਵਾਈ ਕਰ ਲੇ ਬਿਨਾਂ ਸਾਈ ਤੋਂ ਵੀ, ਕੋਈ ਗੱਲ ਨਹੀਂ ਹੈ ਕਹਿੰਦੇ। ਬਾਕੀ ਉਹ ਤੁਹਾਡੀ ਆਪਣੀ ਖਿੱਚ ਲਿਆਉਣ ਦੀ, ਆਪਣਾ ਇਹ ਆ ਵੀ ਉਹ ਟਾਈਮ ਤੇ ਫਿਰ ਕੱਢਣਾ ਪੈਣਾ ਵਾ ਆਪਣਾ।
ਹਾਂਜੀ
ਤੇ ਹੁਣ ਆ ਵੀ ਜਿਹੜੀਆਂ ਇਹਦਾ ਵੀ ਸੂਆ ਪਹਿਲਾਂ ਹੀ ਇਹ ਆ, ਤੁਹਾਨੂੰ ਇਹਦੇ ਵੀ ਥਣ ਦਿਖਾਈਏ।
ਹਾਂਜੀ, ਇਹ ਮੂੰਹ ਚਾਰ ਦੰਦ ਹਰਪ੍ਰੀਤ ਜੀ।
ਆਹ ਦੇਖ ਸਕਦੇ, ਬਿਲਕੁਲ ਦੂਰ ਦੂਰ ਜਿਹੜਾ ਥਣ ਇਹਨਾਂ ਦੇ ਲੱਗੇ ਆ, ਜਿਸ ਤਰ੍ਹਾਂ ਫੁੱਟ ਫੁੱਟ ਵਾਲੇ ਥਣ ਇਹੋ ਜਿਹੇ ਹੁੰਦੇ ਆ ਜਿਹੜੇ। ਤੇ ਹਵਾਨੇ ਦੇ ਦੀਆਂ ਵੀ ਨਾੜਾਂ ਚੰਗੀਆਂ ਤੇ ਮਿਲਕ ਮੇਨ ਵੀ ਚੰਗੀਆਂ ਮੋਟੀਆਂ ਜਿਹੜੀਆਂ ਵਾ ਗਾਵਾਂ ਵਾਂਗੂ ਲੱਗੀਆਂ ਵਾ। ਤੇ ਇਹ ਵੀ ਸਰੀਰੋਂ ਪੂਰੀ ਹੈਵੀ ਆ ਜਿਹੜੀ। ਇਹ ਮੂੰਹੋਂ ਚਾਰ ਦੰਦ ਆ।
ਹਾਂਜੀ
ਇਹ ਤੇ ਇਹਦੇ ਮਗਰ ਵੀ ਆ ਕੱਟੀ ਆ, ਇਹਦੇ ਮਗਰ ਨਵਾਬ ਦੀ ਕੱਟੀ ਆ।
ਹਾਂਜੀ, ਕੱਟੀ। ਹਾਂਜੀ, ਇਹਦੇ ਮਗਰ ਨਵਾਬ ਦੀ ਕੱਟੀ ਆ, ਵੇਖੋ ਬੱਚੇ ਕਿੰਨੇ ਸੋਹਣੇ
ਕੱਟੀਆਂ ਦੇ ਵੀ ਬੋਡੀ weight structure ਜਿਹੜੇ ਹੁਣ ਤੋਂ ਨਾਰਮਲ ਕੱਟੀਆਂ ਨਾਲੋਂ ਜ਼ਿਆਦੇ ਆ।
ਜ਼ਿਆਦੇ ਆ। ਹਾਂਜੀ ਹਰਪ੍ਰੀਤ,
ਤੇ ਬਾਕੀ ਕੋਈ ਚੰਗੀ ਸਾਂਭ ਕਰੂਗਾ ਤੇ ਇਹ ਵੀ ਕੱਟੀਆਂ ਦੋਂਦੀਆਂ ਖੀਰੀਆਂ ਹੀ ਸੂ ਪੈਣੀਆਂ ਵਾ।
ਸੂ ਬਣੀਆਂ। ਇਹ ਵੀ ਵੇਖੋ ਮਤਲਬ ਕੋਈ ਹੈ ਹੀ ਨਹੀਂ, ਕੱਦ ਕਿੰਨਾ ਹਰਪ੍ਰੀਤ ਜੀ। ਬਾਕੀ ਜੋ ਚੀਜ਼ ਥਣਵਾ ਨਾ ਲੱਗਾ, ਮੈਂ ਤਾਂ ਬਹੁਤ ਇੰਨੀ ਉਮਰ ਹੋ ਗਈ ਘੱਟ ਹੀ ਵੇਖਿਆ ਜੀ, ਇੰਨਾ ਥਣਵਾ ਨਾ ਲੱਗਿਆ ਵਾਲੀਆਂ ਕੋਈ ਪੰਜ ਪੰਜ ਲੱਖ ਤੋਂ ਘੱਟ ਨਹੀਂ ਦਿੰਦਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ
ਇਹਦੇ ਕੋਲ ਵੀਹ ਕਿਲੋ ਆ ਜੀ, ਵੀਹ ਦਾ ਸਾਢੇ ਵੀਹ ਹੋਊਗਾ, ਸਾਢੇ ਉੱਨੀ ਨਹੀਂ ਹੋਊਗਾ।
ਤਿਆਰ ਆ? ਅੱਛਾ ਅੱਛਾ, ਤੋਰੀਏ ਫਿਰ ਇਹਨਾਂ ਨੂੰ।
ਹਾਂਜੀ ਹਾਂ ਤੁਰਦੇ ਜੀ। ਆ ਯਾਰ
ਬਾਕੀ ਆ ਵੀ ਥੱਲਿਆਂ ਦੇਖ ਸਕਦੇ, ਤਿਆਰ ਵੀ ਥੱਲਿਆਂ ਗਾਵਾਂ ਵਾਂਗੂ ਹੀ ਹੋਈਆਂ ਵਾ। ਬਾਕੀ ਮੋਹਰਾਂ ਦੀਆਂ ਝੋਟੀਆਂ ਵਾ। ਅੱਜ ਖਾਸ ਤੌਰ ਤੇ ਸ਼ੌਕੀਨ ਵੀਰਾਂ ਵਾਸਤੇ ਵੀਡੀਓ ਆ ਜਿਹੜੀ। ਥੋੜਾ ਜਿਹਾ ਝੱਬੂ ਝੁੱਬੂ ਤੋਂ ਕਰਦੀਆਂ ਵਾ ਜਿਸ ਤਰ੍ਹਾਂ।
ਉਹ ਸੰਗਤ ਜੀ, ਇਹ ਖੁੱਲੀਆਂ ਆਈਆਂ ਝੋਟੀਆਂ।
ਹਾਂ, ਆਹ ਦੇਖ ਸਕਦੇ, ਥੋੜਾ ਜਿਹਾ ਤੁਰਨ ਤੋਂ ਕਰਦੀਆਂ ਵਾ, ਤੁਰਨ ਦੀ ਆਦਤ ਨਹੀਂ ਹੈਗੀ ਇਹਨਾਂ ਨੂੰ ਇਸ ਤਰ੍ਹਾਂ ਰੱਸੀ ਦੇ ਨਾਲ।
ਝੱਬੂ ਦਾ ਕਰਦੀ ਏ ਨਾ,
ਚਲੋ ਕੋਈ ਨਹੀਂ, ਬੰਦ ਹੋ ਬੰਦ, ਐਵੇਂ ਡਰਦੀ ਆ ਝੋਟੀ।
ਬੱਚੇ ਦਾ ਕਰਦੇ ਹਰਪ੍ਰੀਤ ਜੀ, ਬੱਚੇ ਦਾ ਕਰਦੀ ਆ ਝੱਬੂ ਦਾ।
ਇੱਕ ਵਾਰੀ ਥੋੜੀ ਕੁ ਤੋਰ ਹੀ ਦੋ ਇੱਧਰ ਨੂੰ, ਫਿਰ ਕਿਸ ਤਰ੍ਹਾਂ ਤੇਰਾ ਕੁਛ ਕੋਈ ਨਹੀਂ, ਇਸ ਤਰ੍ਹਾਂ ਤੋਰ ਦੇਣੀ, ਇਸ ਤਰ੍ਹਾਂ ਤੁਰ ਪੈਣੀ ਆ।
ਤੂੰ ਹੌਲੀ ਹੌਲੀ, ਕੋਈ ਨਹੀਂ, ਬੱਚਾ ਨਾਲ ਲੈ ਲੈਣ। ਹੂੰ
ਆਹ ਦੇਖ ਸਕਦੇ ਜੀ, ਬਾਕੀ ਪੂਰੀਆਂ ਐਕਟਿਵ ਆ।
ਉਹ ਲੈ ਆ
ਕੋਈ ਨਹੀਂ, ਬੰਦ। ਬਾਕੀ ਇਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਨੋਰਮਲ ਨਹੀਂ ਲੱਭਦੀਆਂ, ਪੈਸੇ ਜੇਬ 'ਚ ਪਾ ਕੇ ਵੀ ਕਈ ਵਾਰੀ ਲੱਭਣ ਜਾਈਏ ਤੇ ਲੱਭਦੀਆਂ ਨਹੀਂ ਆ ਦੁੱਧ ਤਿਆਰ ਤੇ। ਤੇ ਬਾਕੀ ਚੋ ਚਵਾ ਕੇ ਖੜਨੀਆਂ ਉਹ ਤੁਹਾਡੀ ਆਪਣੀਆਂ ਜ਼ਿੰਮੇਵਾਰੀਆਂ ਵਾ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਮੈਂ ਇੱਕੋ ਅੱਗੇ ਵੀ ਦੱਸਿਆ ਵੀ ਮੁੱਲ ਤੇ ਇਹਨਾਂ ਦਾ ਜੋ ਕੁਝ ਇਹਨਾਂ ਨੂੰ ਲੱਗਾ, ਝੋਟੀਆਂ ਜਿੱਦਾਂ ਦੀਆਂ, ਮੁੱਲ ਤੇ ਇਹਨਾਂ ਦੀ ਕੀਮਤ ਹੀ ਹੈ ਨੀ ਗੀ।
ਹਾਂਜੀ ਹਾਂਜੀ ਹਾਂਜੀ
ਮੈਨੂੰ ਵੀ ਗਾਂਹ ਨਹੀਂ ਮਿਲਣੀਆਂ ਵੀ ਇਦਾਂ ਦੀਆਂ ਝੋਟੀਆਂ ਮੈਨੂੰ ਵੀ ਨਹੀਂ ਮਿਲਣੀਆਂ।
ਹਾਂਜੀ।
ਮੇਰੇ ਕੋਲ ਤੀਹ ਤੀਹ ਕਿਲੋ ਵਾਲੀਆਂ ਹੋ ਗਈਆਂ, ਅਠਾਈ ਵਾਲੀਆਂ ਹੋ ਗਈਆਂ, ਪਰ ਇਹ ਚੀਜ਼ਾਂ ਨਹੀਂ ਹੈਗੀਆਂ।
ਇਹ ਸਫਾਈਆਂ ਜਿਹੜੀਆਂ ਵਾ।
ਹਾਂ, ਸਫਾਈਆਂ ਨਹੀਂ ਹੈਗੀਆਂ, ਜੋ ਥਣ ਚੱਡੇ ਦੀ ਚਵਾ ਦੀ ਸਫਾਈ ਆ।
ਹਾਂਜੀ ਹਾਂਜੀ।
ਹਾਂਜੀ, ਇਹਦਾ ਵੀ ਉਹ ਉਹ ਰੇਟ ਹੈ ਜੀ ਇਹਦਾ ਫਿਰ।
ਕਿੰਨਾ?
ਮਤਲਬ ਰੇਟ ਕਰਨ ਨੂੰ ਤੇ ਸਾਢੇ ਤਿੰਨ ਕਰਦੇ, ਹਾਂਜੀ, ਤਿੰਨ ਕਰਾ ਲੇ ਕੋਈ ਤੇ ਉਹਨੇ ਦੀ ਜਿੰਨੇ ਤੁਸੀਂ ਕਹਿ ਤਾ।
ਅੱਛਾ ਅੱਛਾ, ਜਿੰਨੇ ਦੀ ਉਹ ਓਨੇ ਦੀ ਉਹ।
ਹਾਂ, ਦੋ ਪਝੱਤਰ ਦੀ ਇਹ ਜੀ, ਜਿਹੜੀ ਮਰਜ਼ੀ ਦੋ ਚੋਂ ਲੈ ਜੀ,
ਸੱਤਰ ਸੱਤਰ ਦੀਆਂ ਹੋ ਗਈਆਂ ਕਿ?
ਦੋ ਸੱਤਰ ਸੱਤਰ ਦੀਆਂ, ਜਿਹੜੀ ਮਰਜ਼ੀ ਦੋ ਚੋਂ ਲੈ ਜੀ।
ਹਾਂਜੀ।
ਹਾਂਜੀ,
ਅੱਛਾ, ਤੇ ਬਾਕੀ ਥੋੜਾ ਬਹੁਤਾ ਤੇ ਜੋੜੇ 'ਚ ਹੋਈ ਜਾਊਗਾ।
ਚਲੋ ਜੇ ਜੋੜਾ ਖਾਣਾ ਉਹ ਥੋੜਾ ਬਹੁਤਾ ਹੋ ਜੂਗੇ ਭੈਣ ਭਰਾ।
ਚਲੋ ਕੋਈ ਫੋਨ ਲਾਵੇ, ਪਹਿਲਾਂ ਤੇ ਆਪਣੀਆਂ ਚਵਾਈਆਂ ਕਰੇ ਤੇ
ਹਾਂਜੀ, ਚਵਾਈਆਂ ਭਾਵੇਂ ਖੁੱਲੀਆਂ ਕਰ ਲੈ, ਸਾਈ ਦੀ ਵੀ ਲੋੜ ਨਹੀਂ ਆ ਜੀ,
ਬਾਕੀ ਜਿਹੜੇ ਹਿਸਾਬ ਨਾਲ ਦੁੱਧ ਆ ਫਿਰ ਆਪੇ ਅਗਲੇ ਵੀਰ ਨੇ ਖੁਸ਼ੀ ਖੁਸ਼ੀ ਇੰਨੇ ਪੈਸੇ ਵੀ ਦੇ ਦੇਣੇ ਆ।
ਦੇ ਦੇਣੇ ਆ ਜੀ।
ਪਹਿਲਾਂ ਆਪਣੀਆਂ ਤਸੱਲੀਆਂ ਚਵਾਈਆਂ ਕਰੇ ਬਿਨਾਂ ਭਾਵੇਂ।
ਇਹ ਵੀ ਹੋ ਸਕਦਾ ਹਰਪ੍ਰੀਤ ਜੀ ਵੀਡੀਓ 'ਚ ਕੋਈ ਓਵਰ ਲੱਗੇ, ਆਣ ਕੇ ਬੰਦਾ ਹਿੱਲ ਨਹੀਂ ਸਕਦਾ, ਝੋਟੀਆਂ ਨੂੰ ਚੋ ਕੇ ਨਹੀਂ ਹਿੱਲ ਸਕਦਾ।
ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਚਵਾਈ ਕਰੋ ਨਾ ਕੋਈ, ਉਦੋਂ ਹਿੱਲਦਾ ਹੀ ਨਹੀਂ ਬੰਦਾ ਇਹਨਾਂ ਦਾ, ਇੰਨੀ ਚਵਾਈ ਲੱਗੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਬਾਕੀ ਪੂਰੇ ਕਮਾਲ ਦੀਆਂ ਝੋਟੀਆਂ ਵਾ, ਨੋਰਮਲ ਇਹੋ ਜਿਹੀਆਂ ਝੋਟੀਆਂ ਨਹੀਂ ਲੱਭਦੀਆਂ ਤੇ ਕਦੀ ਕਦੀ ਆਉਂਦੀਆਂ ਇਹੋ ਜਿਹੀਆਂ ਝੋਟੀਆਂ। ਬਾਕੀ ਜਿਹੜੇ ਵੀਰ ਨੂੰ ਪਤਾ ਆ ਆਪੇ ਉਹ ਵੀਰਾਂ ਨੇ ਪਰਖ ਲੈਣਾ ਵਾ। ਤੇ ਬਾਕੀ ਕੋ ਫੋਨ ਲਾਓ ਤੇ ਆਪਣੀਆਂ ਖੁੱਲੀਆਂ ਵੀ ਚਵਾਈ ਕਰ ਸਕਦੇ ਜੇ, ਕੋਈ ਗੱਲ ਨਹੀਂ ਆ। ਤੇ ਜਿਸ ਤਰ੍ਹਾਂ ਕਿਸੇ ਦੀ ਤਸੱਲੀ ਹੁੰਦੀ ਆ ਆਪਣੀ ਤਸੱਲੀ ਕਰਕੇ ਖੜੋ ਜੀ।